ਹੈਪੀ ਬਰਥਡੇ ਮੇਰੀ ਜਾਨ।
ਇੱਧਰ ਕਰੀ। ਮਣੀ ਵੀਰ ਦਾ ਬਰਥਡੇ ਆ ਆਪਣੇ ਦਾ।
ਇਹ ਵੱਡੇ ਨੇ। ਆਹ ਚੇਸ਼ਟਾ ਦੇ ਮੇਰੇ ਵਾਲੀ ਦੇ। ਨੇ ਵਿੱਚ ਕੋੜੇ ਨਹੀਂ ਸਾਰਾ ਵਿਗੜ ਗਿਆ। Happy Rana, happy birthday Mani Rana, ਮੇਰਾ ਭਰਾ, ਜਨਮ ਦਿਨ ਦੀਆਂ ਮੁਬਾਰਕਾਂ।
ਜ਼ਿਕਰਯੋਗ ਹੈ ਕਿ ਲੁਧਿਆਣਾ ਕੇਂਦਰੀ ਜੇਲ੍ਹ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁਝ ਕੈਦੀ ਜੇਲ੍ਹ ਦੀ ਬੈਰਕ ਵਿੱਚ ਜਨਮ ਦਿਨ ਦੀ ਪਾਰਟੀ ਮਨਾ ਰਹੇ ਹਨ। ਇਹ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਵਿੱਚ ਹੜਕੰਪ ਮਚ ਗਈ ਸੀ। ਲੁਧਿਆਣਾ ਕੇਂਦਰੀ ਜੇਲ੍ਹ ਤੋਂ ਹਾਲ ਵਿੱਚ ਹੀ ਵਾਇਰਲ ਹੋਈ ਵੀਡੀਓ ਦੇ ਮਾਮਲੇ ਵਿੱਚ ਪੁਲਿਸ ਨੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਏਸੀਪੀ ਗੁਰਦੇਵ ਸਿੰਘ ਨੇ ਦੱਸਿਆ ਕਿ ਜੇਲ੍ਹ ਵਿਭਾਗ ਦੀ ਸ਼ਿਕਾਇਤ ਤੇ ਪੁਲਿਸ ਨੇ ਤੀਹ ਦਸੰਬਰ ਦੋ ਹਜ਼ਾਰ ਤੇਈ ਨੂੰ ਇੱਕ ਕੈਦੀ ਕੋਲੋਂ ਮੋਬਾਈਲ ਫੋਨ ਬਰਾਮਦ ਕਰਨ ਦੇ ਮਾਮਲੇ ਵਿੱਚ ਡਿਵੀਜ਼ਨ ਨੰਬਰ ਸੱਤ ਵਿੱਚ ਕੇਸ ਦਰਜ ਕੀਤਾ ਸੀ। ਇਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਵਿਭਾਗ ਤੋਂ ਇੱਕ ਹੋਰ ਸ਼ਿਕਾਇਤ ਮਿਲੀ ਹੈ ਕਿ ਜਿਸ ਦੇ ਆਧਾਰ ਤੇ ਇਸ ਮਾਮਲੇ ਵਿੱਚ ਦਸ ਹੋਰ ਕੈਦੀਆਂ ਖਿਲਾਫ ਕਾਰਵਾਈ ਕੀਤੀ ਜਾ।
ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀਗੀ ਤੇ ਉਹਦੇ ਤੇ ਕੀ ਕਾਰਵਾਈ ਹੋਈ ਹੈ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਸੀ ਮਾਮਲਾ ਪੂਰਾ?
ਜੀ, ਮੈਂ ਅ, ਤੁਹਾਨੂੰ ਦੱਸਣਾ ਚਾਹੁੰਦਾ ਕਿ ਅਰੁਣ ਕੁਮਾਰ ਉਰਫ ਅਨਿਲ ਕੁਮਾਰ, ਇੱਕ ਕੈਦੀ ਜਿਹੜਾ ਯਮੁਨਾ ਨਗਰ ਦਾ ਕੈਦੀ ਹੈ, ਦੋ ਹਜ਼ਾਰ ਉੱਨੀ ਦੇ ਮੁਕੱਦਮੇ ਵਿੱਚ ਲੁਧਿਆਣਾ ਜੇਲ੍ਹ ਵਿੱਚ ਬੰਦ ਹੈ। ਜੇਲ੍ਹ ਡਿਪਾਰਟਮੈਂਟ ਵੱਲੋਂ ਸਾਨੂੰ ਇੱਕ ਇਤਲਾਹ ਦਿੱਤੀ ਗਈ ਸੀ ਤੀਹ ਬਾਰਾਂ ਤੇਈ ਨੂੰ ਕਿ ਇਸ ਉਕਤ ਅਨਿਲ ਕੁਮਾਰ ਵੱਲੋਂ ਜੇਲ੍ਹ 'ਚ ਮੋਬਾਈਲ ਜਿਹੜਾ ਇਹ ਤੋਂ ਮਿਲਿਆ ਹੈ ਅਤੇ ਟੱਚ ਸਕਰੀਨ ਮੋਬਾਈਲ ਹੈ ਜਿਹੜਾ ਇਹਨੇ ਕੰਧ 'ਚ ਮਾਰ ਕੇ ਤੋੜਿਆ। ਅਸੀਂ ਉਸ ਸੰਬੰਧੀ ਮੁਕੱਦਮਾ ਨੰਬਰ ਸੱਤ ਸੌ ਚੌਦਾਂ ਮਿਤੀ ਤੀਹ ਬਾਰਾਂ ਤੇਈ under section fifty two A Prison Act register ਕੀਤਾ ਸੀ, ਜਿਹਦੇ ਵਿੱਚ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀ ਅਤੇ ਜਿਹੜਾ ਉਹ ਮੋਬਾਈਲ ਹੈ ਜਿਹੜਾ ਇਹਨਾਂ ਵੱਲੋਂ ਜਿਹੜਾ ਵਰਤਿਆ ਗਿਆ ਸੀ, ਉਹ ਰਿਕਵਰ ਕਰ ਲਿਆ ਗਿਆ ਸੀ। ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋਈ, ਜਿਸ ਦੇ ਸੰਬੰਧ ਵਿੱਚ ਜੇਲ੍ਹ ਡਿਪਾਰਟਮੈਂਟ ਨਾਲ ਗੱਲਬਾਤ ਤੋਂ ਇਹ ਗੱਲ ਸਾਹਮਣੇ ਆਈ ਕਿ ਇਸ ਨਾਲ ਜਿਹੜੇ ਇਹਨਾਂ ਨੇ ਕੋਈ ਉੱਥੇ ਜੇਲ੍ਹ ਦੇ ਵਿੱਚ ਬੈਰਕ ਦੇ ਵਿੱਚ ਕੋਈ ਵੀਡੀਓ ਬਣਾਈ ਹੈ ਜਿਹੜੀ ਵਾਇਰਲ ਹੋਈ ਹੈ। ਉਹਦੇ 'ਚ ਉਹਨਾਂ ਨੇ ਜਿਹੜੇ ਦਸ ਹੋਰ ਦੋਸ਼ੀ ਨੇ, ਉਹਨਾਂ ਦੇ ਸੰਬੰਧ ਵਿੱਚ ਜਿਹੜਾ ਸਾਨੂੰ ਲਿਖਤੀ ਤੌਰ 'ਤੇ ਜੇਲ੍ਹ ਡਿਪਾਰਟਮੈਂਟ ਵੱਲੋਂ ਭੇਜਿਆ ਗਿਆ, ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜੀ ਜੋ ਕਾਨੂੰਨੀ ਪ੍ਰੋਸੈਸ ਹੈ ਸਾਡਾ, ਉਹ ਅਸੀਂ ਉਹਨਾਂ ਦੇ ਖਿਲਾਫ ਕਾਨੂੰਨੀ ਐਕਸ਼ਨ ਲੈ ਰਹੇ ਹਾਂ। ਅਤੇ ਜਿਹੜਾ ਮੁਕੱਦਮਾ ਮੁਕੱਦਮਾ ਨੰਬਰ ਸੱਤ ਸੌ ਚੌਦਾਂ ਆਲਰੇਡੀ ਰਜਿਸਟਰਡ ਹੈ, ਉਹਦੇ ਵਿੱਚ ਜਿਹੜੇ ਇਹ ਜਿਹੜੇ ਦਸ ਹੋਰ ਮੁਲਜ਼ਮ ਆ, ਜਿਨ੍ਹਾਂ ਦੇ ਨਾਮ ਗੁਰਜੰਟ ਸਿੰਘ, ਕਰਨਜੋਤ ਸਿੰਘ, ਸਰਬਜੀਤ ਸਿੰਘ, ਸਤਕਾਰ ਸਿੰਘ, ਹਰਮਨਦੀਪ ਸਿੰਘ, ਹਰਵਿੰਦਰ ਸਿੰਘ, ਦੀਦਾਰ ਸਿੰਘ, ਕੈਦੀ ਸ਼ੁਭਮ, ਹਵਾਲਾਤੀ ਸਾਜਨਪ੍ਰੀਤ ਵਗੈਰਾ ਇਹਨਾਂ ਦੇ ਨਾਂ ਨੇ, ਜਿਨ੍ਹਾਂ ਨੂੰ ਵੀ ਅਸੀਂ ਹਸਬ ਜਾਬਤਾ ਕਾਨੂੰਨ ਦੇ ਮੁਤਾਬਕ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਮੁਕੱਦਮੇ ਦੀ ਤਫਤੀਸ਼ ਜਿਹੜੀ ਹੈਗੀ ਆ, ਉਹ ਮੁੱਖ ਅਫਸਰ ਡਿਵੀਜ਼ਨ ਨੰਬਰ ਸੱਤ ਵੱਲੋਂ ਅਮਲ 'ਚ ਲਿਆਂਦੀ ਜਾ ਰਹੀ ਹੈ। ਹੋਰ ਵੀ ਜੇ ਕੋਈ ਗੱਲ ਸਾਹਮਣੇ ਆਈ ਤਾਂ ਜਿਹੜੀ ਉਹ ਵੀ ਤੁਹਾਨੂੰ ਟਾਈਮ ਟੂ ਟਾਈਮ ਕਨਵੇ ਕਰ ਦਿੱਤੀ ਜਾਊ। Thank you.
ਧੰਨਵਾਦ।